ਆਹ ਕੁੜੀ ਨੇ ਨਾ ਗੁਲਾਬ ਸਿੱਧੂ ਦੇ ਨਾਲ ਫੋਟੋ ਲਗਾਉਣੀ ਸੀਗੀ ਤੇ ਦੇਖੋ ਯਾਰ, ਗੁਲਾਬ ਸਿੱਧੂ ਨੇ ਕਿੰਨਾ ਸਤਿਕਾਰ ਦਿੱਤਾ ਇਸ ਕੁੜੀ ਨੂੰ ਯਾਰ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਧੰਨ ਦੀਆਂ ਹੁੰਦੀਆਂ ਸੀ ਉਹ ਔਰਤਾਂ ਜਿਹੜੀਆਂ ਸਾਰਾ ਦਿਨ ਆਪਣੇ ਪਰਿਵਾਰ ਦਾ ਕਰਕੇ ਨਾ ਕੰਮ ਤੇ ਫਿਰ ਚਰਖਾ ਕੱਤਦੀਆਂ ਸੀ ਯਾਰ। ਕਿੰਨਾ ਸਬਰ ਹੁੰਦਾ ਸੀ ਯਾਰ ਔਰਤਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਆਹ ਦੇਖੋ ਵੀਰ ਦੀ ਹਿੰਮਤ ਯਾਰ, ਘਰ ਦੇ ਵਿੱਚੋਂ ਲੋਹਾ ਇਕੱਠਾ ਕਰਕੇ ਨਾ ਜੂਸ ਕੱਢਣ ਵਾਲੀ ਮਸ਼ੀਨ ਤਿਆਰ ਕਰਤੀ ਯਾਰ। ਇਹ ਹੁੰਦਾ ਦਿਮਾਗ ਯਾਰ ਬਾਈ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੀ ਮਾਂ ਨੇ ਇੰਨੇ ਔਖੇ ਸਮੇਂ ਵਿੱਚ ਪਾਲਿਆ ਹੋਵੇ ਨਾ ਪੁੱਤ ਨੂੰ, ਉਸ ਮਾਂ ਨੂੰ ਭੁੱਲਿਆ ਨਹੀਂ ਜਾਂਦਾ। ਆਹ ਦੇਖੋ ਵੀਰ ਨਾ ਆਪਣੀ ਮਾਂ ਦੀ ਫੋਟੋ ਨੂੰ ਚੁੱਕ ਕੇ ਯਾਰ ਰੋਂਦਾ ਰੋਂਦਾ ਹੀ ਸੌਂ ਗਿਆ ਯਾਰ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਪ੍ਰੋਗਰਾਮ ਦੇ ਵਿੱਚ ਨਾ ਆਪਣੀ ਭੈਣ ਨੂੰ ਇੱਕ ਬਹੁਤ ਵੱਡਾ ਪੈਸਿਆਂ ਦਾ ਹਾਰ ਪਾਉਂਦੇ ਨੇ ਯਾਰ। ਪਤਾ ਨਹੀਂ ਦਿਖਾਵਾ ਕੀਤਾ ਗਾ ਤੇ ਪਤਾ ਨਹੀਂ ਚਾਅ ਹੀ ਇੰਨਾ ਗਾ ਯਾਰ। ਦੱਸਿਓ ਜ਼ਰੂਰ, ਸਹੀ ਕੀਤਾ ਜਾਂ ਗਲਤ ਕੀਤਾ।